ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦਿਨ ਹੈਗਾ ਜੀ ਮੰਡੇ ਦਾ, ਬੱਚਿਆਂ ਨੂੰ ਅੱਜ ਹੌਲੀਡੇ ਆ। ਕੰਮ ਕਾਰ ਮੈਂ ਆਪਣੇ ਘਰ ਦੇ ਸਾਰੇ ਕਰ ਲਏ, ਝਾੜੂ ਪੋਚਾ ਸਾਰਾ ਕਰ ਲਿਆ ਹਨਾ, ਡਸਟਿੰਗ ਵਗੈਰਾ ਸਾਰਾ ਕੁਝ ਕਰਕੇ ਨਿਬੇੜ ਕੇ ਆਪਾਂ ਰੱਖਤਾ। ਸਹਿਜ ਤੇ ਸਹਿਜ ਦੇ ਪਾਪਾ ਵੀ ਜੋਤ ਗਏ ਹੋਏ ਆ ਖੰਨੇ, ਤੇ ਗੱਡੀ ਦੂਜੀ ਖੜ੍ਹਾਉਣ, ਤੇ ਸਕੂਟਰੀ ਗਈ, ਸਕੂਟਰੀ ਸਾਡੇ ਖੰਨੇ ਸੀਗੀ ਤੇ ਉਹ ਖੰਨੇ ਤੋਂ ਲੈ ਕੇ ਆਉਣਗੇ। ਤੇ ਰੋਟੀ ਪਾਣੀ ਆਪਣੇ ਸਹਿਜ ਦੇ ਪਾਪਾ ਤਾਂ ਖਾ ਗਏ ਸੀਗੇ, ਤੇ ਅਵੀਜੋਤ, ਸਹਿਜ, ਮੈਂ ਰਹਿੰਦੇ ਹਾਂ। ਮੈਂ ਹਜੇ ਖਾਣੀ ਨਹੀਂ, ਮੈਂ ਚਾਹ ਨਾਲ ਬਿਸਕਿਟ ਖਾ ਲਏ ਸੀਗੇ। ਤੇ ਹੁਣ ਮੈਂ ਹੁੰਦੀ ਹਾਂ ਤਿਆਰ, ਕਿਉਂਕਿ ਸਹਿਜ ਦੇ ਪਾਪਾ ਹੁਣ ਮੈਨੂੰ ਲੈ ਕੇ ਜਾਣਗੇ ਮੈਡੀਸਨ ਦਵਾਉਣ। ਪਹਿਲਾਂ ਨਾ ਸਹਿਜ ਦੇ ਨਿਗਾਹ ਚੈੱਕ ਕਰਵਾਉਣੀ ਸੀਗੀ ਆਈਸ, ਕਿਉਂਕਿ ਸਹਿਜ ਦੀ ਨਾ ਨਿਗਾਹ ਘੱਟ ਆ ਹੈ ਨਾ। ਇਹਨੇ ਨਾ ਪਹਿਲਾਂ ਲਾਈਆਂ ਸੀਗੀਆਂ, ਸਪੈਕਸ ਲੱਗੀਆਂ ਹੋਈਆਂ ਸੀਗੀਆਂ, ਫਿਰ ਇਹਨੇ ਨਾ ਮਤਲਬ ਕਿ ਵਿੱਚ ਨੂੰ ਲਾਉਣੀਆਂ ਛੱਡਤੀਆਂ ਸੀਗੀਆਂ ਸਹਿਜ ਨੇ। ਹੁਣ ਉਹਦੇ ਕਰਕੇ ਹੁਣ ਇਹਨੂੰ ਜ਼ਿਆਦਾ ਪ੍ਰੋਬਲਮ ਆਉਣ ਲੱਗ ਗਈ ਸੀਗੀ। ਬੱਸ ਜਾਂਦੇ ਸੀ, ਰਾਤ ਰੂਤ ਨੂੰ ਜਾਂਦੇ ਸੀਗੇ, ਤਾਂ ਕਰਕੇ ਫਿਰ ਇੰਨਾ ਟਾਈਮ ਨਹੀਂ ਸੀ ਲੱਗਦਾ ਵੀ ਸਹਿਜ ਦਾ ਉਹ ਕਰਵਾ ਲਿਆਈਏ ਰਾਤ ਨੂੰ, ਕਿਉਂਕਿ ਡਾਕਟਰ ਵਗੈਰਾ ਚਲੇ ਜਾਂਦੇ ਸੀਗੇ। ਤੇ ਹੁਣ ਉਹਦੇ ਪਾਪਾ ਲੈ ਕੇ ਗਏ ਹੋਏ ਨੇ ਸਹਿਜ ਨੂੰ, ਤੇ ਆ ਰਹੇ ਨੇ। ਮੈਨੂੰ ਕਾਲ ਆ ਗਈ ਉਹਨਾਂ ਦੀ, ਕਹਿੰਦੇ ਵੀ ਤੂੰ ਆਪਣਾ ਤਿਆਰ ਹੋ ਜਾ। ਤੇ ਮੈਂ ਕੰਮ ਕਾਰ ਸਾਰੇ ਨਿਬੇੜ ਤੇ ਬਸ। ਸਹਿਜ ਤਾਂ ਕਹਿੰਦੇ ਕੋਈ ਨਾ ਮੰਮਾ, ਤੁਸੀਂ ਰਹਿਣ ਦਿਓ, ਝਾੜੂ ਪੋਚਾ ਮੈਂ ਲਾ ਦੂੰਗੀ। ਮੈਂ ਕਿਹਾ ਵੀ ਨਹੀਂ, ਵੀ ਚੱਲ ਵਿਚਾਰੀ ਨੇ ਹੈ ਨਾ, ਵੀ ਕਾਹਨੂੰ ਹੁਣ ਇੰਨਾ ਬੱਚੇ ਦਾ ਵੀ ਉਹ ਲਹੂ ਪੀਣਾ। ਤੇ ਮੈਂ ਲਾਤਾ ਆਪਣਾ ਕੰਮ ਨਿਬੇੜ ਤੇ ਕੱਪੜੇ ਕੱਲ੍ਹ ਆਪਾਂ ਧੋਤੇ ਸੀਗੇ। ਕੱਲ੍ਹ ਤੁਹਾਨੂੰ ਪਤਾ ਮੈਂ ਪੇਕਿਆਂ ਨੂੰ ਵੀ ਗਈ ਸੀਗੀ, ਤੇ ਮੇਰੀ ਮੈਡੀਸਨ ਕੱਲ੍ਹ ਲੈਣੀ ਸੀਗੀ, ਕੱਲ੍ਹ ਖਤਮ ਹੋ ਗਈ ਸੀਗੀ। ਤੇ ਕੱਲ੍ਹ ਸੰਡੇ ਕਰਕੇ ਡਾਕਟਰ ਜਲਦੀ ਉੱਠ ਗਏ। ਸਾਨੂੰ ਇਹ ਸੀਗਾ ਵੀ ਸ਼ਾਮ ਨੂੰ ਜਾਵਾਂਗੇ, ਬਟ ਉਹ ਜਲਦੀ ਉੱਠ ਗਏ ਸੀਗੇ। ਤੇ ਹੁਣ ਜਾਵਾਂਗੇ, ਹੁਣ ਮੈਂ ਚੱਲੀ ਹਾਂ। ਤੇ ਸਹਿਜ ਦੀ ਨਿਗਾਹ ਜ਼ਿਆਦਾ ਪ੍ਰੋਬਲਮ ਆ ਗਈ ਉਹਦੀ, ਜਿੰਨੀ ਸੀਗੀ ਪਹਿਲਾਂ ਉਹ ਤੋਂ ਵੀ ਜ਼ਿਆਦਾ ਵੱਧ ਗਈ। ਇੱਕ ਅੱਖ ਦੀ ਸਹੀ ਆ, ਇੱਕ ਅੱਖ ਦੀ ਜ਼ਿਆਦਾ ਪ੍ਰੋਬਲਮ ਹੋ ਗਈ। ਤੇ ਹੁਣ ਉਹ ਸਪੈਕਸ ਲੱਗਣਗੀਆਂ, ਉਹ ਤਾਂ ਇਹਦੇ ਲੱਗੀਆਂ ਹੋਈਆਂ ਸ਼ੁਰੂ ਤੋਂ, ਕਾਫੀ ਟਾਈਮ ਤੋਂ ਲੱਗੀਆਂ ਹੋਈਆਂ, ਪਰ ਲਾਉਂਦੀ ਨਹੀਂ ਸੀਗੀ ਕਿਉਂਕਿ ਗਰਮੀ 'ਚ ਕਾਂਤ ਮੰਨਣ ਲੱਗ ਜਾਂਦੀ ਸੀਗੀ। ਗਰਮੀ ਕਰਕੇ ਨਾ ਛੱਡਤੀਆਂ ਬਿਲਕੁਲ। ਚਲੋ ਮੈਨੂੰ ਵੀ ਆਇਆ ਹੋਇਆ ਵੀ ਮੈਡੀਸਿਨ ਨਾਲ ਖਾਧੀ ਆ ਵੀ ਸ਼ਾਇਦ ਨਾ, ਕਹਿ ਦਿੰਦੀ ਸੀ ਮੰਮਾ ਮੈਨੂੰ ਠੀਕ ਦਿਖਦਾ, ਹੁਣ ਠੀਕ ਦਿਖਦਾ। ਬਟ ਹੁਣ ਕਈ ਦਿਨਾਂ ਤੋਂ ਬਹੁਤ ਰੌਲਾ ਪਾ ਰਹੀ ਸੀਗੀ, ਪਾਪਾ ਮੈਨੂੰ ਨਹੀਂ ਪ੍ਰੋਬਲਮ ਹੁੰਦੀ ਹੈ, ਦਿਖਦਾ ਨਹੀਂ, ਦਿਖਦਾ ਨਹੀਂ ਹੈਗਾ। ਤਾਂ ਕਰਕੇ ਫਿਰ ਹੁਣ ਅਸੀਂ ਨਾਲੇ ਅਸੀਂ ਫੋਨ ਵਗੈਰਾ ਬਿਲਕੁਲ ਨਹੀਂ ਦਿੰਦੇ, ਬਹੁਤ ਘੱਟ ਦਿੰਦੇ ਹਾਂ। ਉਹੋ ਜਿਹਾ ਫੋਨ ਦੇਣਾ ਕੋਈ ਉਹ ਨਹੀਂ ਹੈਗਾ, ਮਤਲਬ ਕਿ ਜੇ ਮੈਂ ਦੇਖ ਰਹੀ ਹਾਂ, ਮੇਰੇ ਨਾਲ 5-10 ਮਿੰਟ ਬਹਿ ਕੇ ਦੇਖ ਲਿਆ, ਕਿਉਂਕਿ ਅਸੀਂ ਹੱਥਾਂ 'ਚ ਫੋਨ ਨਹੀਂ ਦਿੰਦੇ ਬੱਚਿਆਂ ਨੂੰ। ਜਿਵੇਂ ਉਹਨਾਂ ਦੇ ਪਾਪਾ ਦਾ ਫੋਨ ਆ, ਉਹ ਦੇਖਦੇ ਨੇ, ਜਾਂ ਕੋਲ ਬੈਠੇ ਨੇ, ਅਸੀਂ ਕੋਲ ਬੈਠ ਕੇ 5-10 ਮਿੰਟ ਫੋਨ ਦਿਖਾ ਲੈਂਦੇ ਹਾਂ ਆਪਣੇ ਬੱਚਿਆਂ ਨੂੰ। ਉੱਦਾਂ ਇਹ ਨਾਨੀ ਦੇ ਘਰੇ ਜਾ ਕੇ ਬਹੁਤ ਦੇਖਦੇ ਆ, ਆਪਣੀ ਦੇ ਨਾਨੀ ਦਾ ਫੋਨ ਚੱਕ ਲੈਂਦੇ ਨੇ। ਤੇ ਫਿਰ ਵੀ ਦੇਖ ਲਓ ਪ੍ਰੋਬਲਮ ਜਦੋਂ ਆ ਜਾਂਦੀ ਆ, ਪਰ ਟੀਵੀ ਦੇਖਦੇ ਨੇ, ਟੀਵੀ ਦੇਖਣ ਕਰਕੇ ਵੀ ਹੋ ਜਾਂਦੀ ਆ ਹੈ ਨਾ। ਬਾਕੀ ਹਰੀਆਂ ਸਬਜ਼ੀਆਂ ਨਹੀਂ ਖਾਂਦੀ, ਕਿਉਂਕਿ ਗਰੀਨ ਵੈਜੀਟੇਬਲ ਤਾਂ ਜ਼ਰੂਰੀ ਆ ਹੈ ਨਾ ਆਪਣੀ ਬਾਡੀ ਦੇ ਲਈ, ਨਹੀਂ ਖਾਂਦੀ ਹੈਗੀ। ਤੇ ਹੁਣ ਆ ਰਹੇ ਨੇ ਉਹ। ਚਲੋ ਜੀ, ਮੈਂ ਤਿਆਰ ਹੋ ਜਾਵਾਂ, ਫਿਰ ਮੈਂ ਤੁਹਾਨੂੰ ਦੇਖਦੀ ਹਾਂ। ਜੇ ਮੈਂ ਫੋਨ ਨਾਲ ਲੈ ਕੇ ਗਈ, ਉੱਥੇ ਜਾ ਕੇ ਵੀਡੀਓ ਬਣਾਉਂਗੀ, ਨਹੀਂ ਤਾਂ ਫਿਰ ਫਿਲਹਾਲ ਨਹੀਂ ਬਣਾਉਂਦੀ ਜੇ ਮੈਂ ਫੋਨ ਘਰੇ ਰੱਖ ਕੇ। ਹੁਣ ਉਹ ਘਰੇ ਰਹਿਣਗੇ ਸਹਿਜ ਵੀ, ਮੈਂ ਤੇ ਉਹਦਾ ਪਾਪਾ ਸਕੂਟੀ 'ਤੇ ਜਾਵਾਂਗੇ।
ਹਾਂਜੀ, ਇੱਥੇ ਸਹਿਜ ਦੇ ਪਾਪਾ ਆ ਗਏ ਸੀਗੇ ਹੌਸਪੀਟਲ 'ਚ, ਮੈਨੂੰ ਲੈ ਗਏ ਸੀਗੇ ਅਤੇ ਮੈਂ ਘਰੇ ਕੋਈ ਵੀਡੀਓ ਨਹੀਂ ਬਣਾਈ, ਕਿਉਂਕਿ ਫਿਰ ਸਹਿਜ ਦੇ ਪਾਪਾ ਮਤਲਬ ਕਿ ਬੱਚਿਆਂ ਨੂੰ ਘਰੇ ਉਤਾਰ ਕੇ ਨਾਲ ਦੀ ਨਾਲ ਫਿਰ ਮੈਨੂੰ ਬਿਠਾ ਕੇ ਲੈ ਕੇ ਹੌਸਪੀਟਲ 'ਚ ਆ ਗਏ ਸੀਗੇ ਖੰਨੇ। ਅਤੇ ਇੱਥੇ ਨਾ ਮੇਰੇ ਨੈਕ ਪੇਨ ਹੋਣ ਲੱਗ ਗਈ ਸੀਗੀ, ਮਤਲਬ ਕਿ ਮੇਰੀ ਮੈਡੀਸਨ ਖਤਮ ਹੋ ਗਈ ਸੀਗੀ। ਮੈਂ ਤੁਹਾਨੂੰ ਦੱਸਿਆ ਵੀ ਮੇਰਾ ਸਰਵਾਈਕਲ ਦਾ ਕਰਵਾ ਕੇ ਲੈ ਕੇ ਆਈ ਹਾਂ ਅਤੇ ਮੇਰੇ ਨੈਕ 'ਚ ਬਹੁਤ ਜ਼ਿਆਦਾ ਪੇਨ ਸੀਗਾ, ਹੱਡਾਂ ਪੈਰਾਂ ਸਿਰ 'ਚ ਬਹੁਤ ਦਰਦ ਸੀਗਾ। ਅਤੇ ਇੱਥੇ ਨਾ ਮੇਰੇ ਡਰਿਪ ਲੱਗੀ ਸੀਗੀ, ਨਾਲ ਪੇਸ਼ੈਂਟ ਸੀਗੇ, ਉਹਨਾਂ ਦੇ ਵੀ ਲੱਗੀ ਹੋਈ ਸੀ, ਹੋਰ ਵੀ ਪੇਸ਼ੈਂਟ ਆ ਗਏ ਸੀਗੇ। ਅਤੇ ਇੱਥੇ ਫਿਰ ਮੇਰੀ ਡਰਿਪ ਲਾਈ ਸੀਗੀ ਡਾਕਟਰ ਨੇ ਅਤੇ ਫਿਰ ਅਸੀਂ ਕਾਫੀ ਲੇਟ ਆਏ ਹਾਂ, ਮੈਨੂੰ ਲੱਗਦਾ 3 ਘੰਟੇ ਲੱਗ ਗਏ ਸੀਗੇ ਸਾਡੇ ਹੋਸਪਿਟਲ 'ਚ। ਫਿਰ ਬੱਚੇ ਘਰ, ਮੈਂ ਬੱਚਿਆਂ ਨੂੰ ਵੈਸੇ ਵੀ ਆਪਣਾ ਬ੍ਰੇਕਫਾਸਟ ਵਗੈਰਾ ਬਣਾ ਕੇ ਗਈ ਸੀਗੀ। ਇੱਧਰ ਨਾ ਸਹਿਜ ਦੇ ਪਾਪਾ ਬੈਠੇ ਬੈਠੇ ਸੋ ਗਏ। ਸੌਣ ਨਾਲ ਨਾ ਸਹਿਜ ਦੇ ਪਾਪਾ ਲੱਗ ਗਏ ਸੀਗੇ ਘਰਾੜੇ ਮਾਰਨ। ਸਾਡੇ ਨਾਲ ਹੋਰ ਵੀ ਆਂਟੀ ਹੋਣੀ ਬੈਠੇ ਸੀਗੇ, ਬਈ ਮੈਨੂੰ ਹਾਸੀ ਆਉਣ ਲੱਗ ਗਈ। ਫਿਰ ਮੈਂ ਸਹਿਜ ਦੇ ਪਾਪਾ ਨੂੰ ਪੈਰ ਜਿਹਾ ਮਾਰ ਕੇ ਉਠਾਇਆ, ਫਿਰ ਆਪ ਵੀ ਹੱਸ ਪਏ, ਸਾਰੇ ਜਾਣੇ ਇੰਨਾ ਹੱਸੇ ਬਹੁਤ ਜ਼ਿਆਦਾ, ਹੈ ਨਾ। ਫਿਰ ਪਤਾ ਨਹੀਂ ਫਿਰ ਉੱਠ ਕੇ ਨੀਚੇ ਚਲੇ ਗਏ ਸੀਗੇ। ਸਹਿਜ ਦੇ ਪਾਪਾ ਕਹਿੰਦੇ ਵੀ ਮੈਂ ਆਪਣੀ ਨੀਂਦ ਭਜਾ ਆਵਾਂ ਥੋੜ੍ਹੀ ਜਿਹੀ, ਹੈ ਨਾ, ਕਿਉਂਕਿ ਨੀਂਦ ਆਉਣ ਲੱਗ ਜਾਂਦੀ, ਤੁਹਾਨੂੰ ਪਤਾ ਹੋਸਪਿਟਲ 'ਚ ਬੈਠੇ ਬੈਠਿਆਂ ਨੂੰ, ਵਿਹਲਿਆਂ ਨੂੰ। ਅਤੇ ਘਰਾੜੇ ਮਾਰਨ ਲੱਗ ਗਏ, ਕਿਉਂਕਿ ਸਹਿਜ ਦੇ ਪਾਪਾ ਦੇ ਘਰਾੜੇ ਬਹੁਤ ਜ਼ਿਆਦਾ ਬੜੇ ਨੇ। ਪਰ ਪ੍ਰੋਬਲਮ ਮੈਨੂੰ ਵੀ ਹੁੰਦੀ ਆ, ਹੈ ਨਾ, ਕਦੇ ਕਦੇ ਹੁੰਦੀ ਆ ਮੈਨੂੰ ਵੀ ਘਰਾੜਿਆਂ ਦੀ, ਬਟ ਮੈਨੂੰ ਕਈ ਵਾਰ ਸਹੀ ਵੀ ਹੋ ਜਾਂਦੀ ਆ, ਪਰ ਸਹਿਜ ਦੇ ਪਾਪਾ ਨੂੰ ਨਹੀਂ ਹੁੰਦੀ। ਇਹ ਤਾਂ ਬਹੁਤ ਬੜੇ ਬੜੇ ਮਾਰਨ ਲੱਗ ਜਾਂਦੇ ਨੇ। ਫਿਰ ਇਹਨਾਂ ਨੂੰ ਮੈਂ ਪੈਰ ਜੇ ਨਾਲ ਹਿਲਾਤਾ ਸੀਗਾ। ਮੈਂ ਕਿਹਾ ਜਦ ਵੀ ਪਹਿਲਾਂ ਤਾਂ ਹਾਲੇ ਸਟਾਰਟਿੰਗ ਜਿਹੀ ਹੋਣ ਲੱਗੀ ਸੀਗੀ, ਫਿਰ ਮੈਨੂੰ ਪਤਾ ਸੀਗਾ, ਮੈਂ ਕਿਹਾ ਜੇ ਸਟਾਰਟਿੰਗ ਜਿਹੀ ਹੁੰਦੇ ਹੁੰਦੇ ਹੀ, ਫਿਰ ਸ਼ੁਰੂ ਹੁੰਦੇ ਹੁੰਦੇ ਹੀ ਪਾਪਾ ਨੇ ਸਹਿਜ ਦਿਆਂ ਨੇ ਫੱਟੇ ਚੱਕ ਦੇਣੇ ਆ, ਵੀ ਜਿਹੜੇ ਨਾਲ ਬੈਠੇ ਆ, ਹੈ ਨਾ, ਉਹ ਵੀ ਕੀ ਕਹਿਣਗੇ ਫਿਰ। ਬਾਕੀ ਜੀ ਇੱਥੇ ਫਿਰ ਅਸੀਂ ਡਰਿਪ ਵਗੈਰਾ ਲਵਾ ਕੇ ਚੱਲੇ ਸੀਗੇ ਘਰ ਨੂੰ। ਪਿਆਸ ਬਹੁਤ ਜ਼ਿਆਦਾ ਲੱਗੀ ਸੀ, ਗਰਮੀ ਬਹੁਤ ਜ਼ਿਆਦਾ ਬਾਹਰ। ਇੱਥੇ ਪੀ ਲਿਆ ਸੀਗਾ ਅਸੀਂ ਗੰਨੇ ਦਾ ਰਸ। ਇੱਥੇ ਆ ਗਏ ਸੀਗੇ ਘਰ। ਘਰ ਆ ਕੇ ਫਿਰ ਅਵਿਜੋਤ ਗੁੱਸੇ ਹੋਇਆ ਸੀਗਾ, ਸਹਿਜ ਦਾ ਨਾ ਕੁੜਤਾ ਮੰਗਾਇਆ, ਕਹਿੰਦਾ ਸਹਿਜ ਦੇ ਅੱਜ ਐਨਕਾਂ ਵੀ ਲਵਾਈਆਂ, ਕੁੜਤਾ ਵੀ ਮੰਗਾਇਆ, ਸਹਿਜ ਨੂੰ ਚੀਜ਼ਾਂ ਲੈ ਲੈ ਕੇ ਦੇਈ ਜਾਂਦੇ ਹੋ ਤੁਸੀਂ। ਅਤੇ ਇੱਥੇ ਮੈਂ ਆ ਕੇ ਰੈਸਟ ਲੱਗ ਗਈ ਸੀ ਕਰਨ, ਕਿਉਂਕਿ ਮੈਂ ਵੀ ਬ੍ਰੇਕਫਾਸਟ ਕਰਕੇ ਨਹੀਂ ਸੀ ਗਈ, ਮੈਂ ਇੱਦਾਂ ਹੀ ਚਲੇ ਗਈ ਸੀਗੀ। ਮੈਨੂੰ ਭੁੱਖ ਨਹੀਂ ਸੀਗੀ, ਤਾਂ ਕਰਕੇ ਫਿਰ ਮੈਂ ਇੱਦਾਂ ਹੀ ਚਲੇ ਗਈ ਸੀਗੀ।
ਨਹੀਂ, ਉਹ ਮੈਂ ਦੱਸਦੀ ਆ, ਮੰਮੀ ਹੋਣਾਂ ਵਾਲੇ, ਮੰਮੀ ਵਾਲੇ, ਡੈਡੀ ਵਾਲੇ, ਫਿਰ ਉਹਨਾਂ ਦੇ ਜ਼ਿਆਦਾ ਮੈਲੇ ਹੁੰਦੇ, ਉਤਾਰ ਦੇ ਵੀ ਕਈ ਵਾਰ ਮੈਂ ਇਕੱਠੇ ਪਾ ਦਿੰਦੀ ਹਾਂ। ਫਿਰ ਉਹ ਬਹੁਤ ਗੁੱਛ ਗੁੱਛ ਜਿਹੇ ਹੋ ਜਾਂਦੇ, ਉਹ ਪੁਰਾਣੀ ਚ ਵੀ ਹੁੰਦੇ ਸੀ, ਹੁਣ ਵਾਲੀ ਚ ਵੀ।
ਮੈਂ ਤਾਂ ਆਪ ਗਲਤੀ ਕਰ ਲਈ, ਤੇਰਾ ਵੀਰਾ ਮੈਨੂੰ ਉੱਥੇ ਬੋਲੀ ਗਿਆ ਵੀ ਨਾ ਲੈਣਾ। ਫੇਰ ਭਾਈ ਮੈਂ ਤਾਂ ਆਪ ਪਛਤਾਈ ਬਹੁਤ। ਹੁਣ ਕਿੰਨੇ ਸਾਲ ਹੋ ਗਏ
ਪਰ ਇਹ ਤਾਂ ਮੈਨੂੰ ਲਾ ਤਾਂ ਬਹੁਤ ਟਾਈਮ ਨਹੀਂ ਹੈ ਨਾ।
ਕਿਹੜੀ? ਇਹ ਤਾਂ 3 ਸਾਲ ਹੋਏ, 3 ਸਾਲ ਹਨਾ, 3 ਕੁ ਸਾਲ ਹੋਏ ਆਪਾਂ ਲਈ ਨੂੰ।
ਤੁਹਾਡੇ ਕਿੰਨੇ ਲੀਟਰ ਲਈ? 11 ਵਾਲੀ ਆ?
10.5।
ਹਾਂ, ਮੇਰੇ ਵਾਲੀ 11 ਵਾਲੀ ਆ ਭਾਈ।
10.5 ਹੋ।
ਨਹੀਂ, 11 ਲਿਖਿਆ ਹੋਇਆ।
ਜਦੋਂ ਸੁਕਾਉਣੇ ਵਾਲਾ ਉੱਥੇ ਦੇਖੀ ਮੈਂ। ਤੇ 11 ਵਾਲੀ।
ਮੰਮਾ, ਅਵੀ ਦਾ ਫੇਸ
ਇਹ 9.5 ਵਾਲੀ ਸੀ, ਫਿਰ 9.5 ਤੋਂ ਬਾਅਦ ਮਾਡਲ ਵੱਧ ਗਿਆ 10.5।
ਜਿਵੇਂ ਸਲਾਹ ਵੀ ਅਸੀਂ ਘਰੇ ਊਂ ਤਾਂ ਸਲਾਹ ਹੀ ਕਰਦੇ ਸੀ ਵੀ ਲੈਣੀ ਆ, ਲੈਣੀ ਆ, ਤੇ ਉਹ ਗਈ ਤਾਂ ਅਮਨਾ ਹੀ ਸੀਗੀ ਨਾਲ। ਜਿਵੇਂ ਮੈਨੂੰ ਇਹਨੇ ਸਰਪ੍ਰਾਈਜ਼ ਦੇਣਾ ਸੀ, ਮੈਨੂੰ ਦੱਸਿਆ ਨਹੀਂ। ਉਧਰੋਂ ਨਿਆਣੇ ਕਿਹੜਾ ਟਿਕਦੇ ਨੇ, ਮੈਨੂੰ ਆਉਂਦੀ ਸਾਰੇ, "ਮਾਮੀ, ਅੱਜ ਆਪਣੇ LCD ਵੀ ਆ ਜਾਣੀ ਆ, ਅੱਜ ਆਪਣੇ ਮਸ਼ੀਨ ਵੀ ਆ ਜਾਣੀ ਆ।"
LCD ਕਿਹੜੀ ਲਈ ਆ ਤੁਸੀਂ?
ਕਿਵੇਂ ਮਤਲਬ?
ਸਮਾਰਟ ਅਟੈਚ ਹੁੰਦੀ ਹੈ ਫੋਨ ਨਾਲ? ਸਾਡੀ ਨਹੀਂ ਹੁੰਦੀ।
ਉਹ ਮੰਮਾ, ਇੱਕ ਚਿੱਪ ਆਉਂਦੀ ਆ ਉਹਦੇ, ਉਹ ਆਪਾਂ ਬਿਨਾਂ ਉਹ ਤੋਂ ਬਣਾ ਸਕਦੇ।
ਆਉਂਦੀ ਉਹ ਤਾਂ।
ਹਾਂ।
ਉਹ ਵੀ ਭੈਣਾਂ ਨੇ ਭੈਣਾਂ ਨੇ ਉਹੀ ਮੰਗਾਈ ਹੋਈ ਫਲਿੱਪਕਾਰਟ।
3500 ਰੁਪਏ ਦੀ।
ਇਹਨਾਂ ਨੇ ਵੀ ਤਾਂ ਉਹੀ ਲਾਈ ਹੋਈ ਆ।
ਉਹ ਕਰਨੀ ਆ।
ਨਹੀਂ, ਭੈਣਾਂ ਨੇ LCD ਉੱਥੋਂ ਮੰਗਾਈ ਸੀ, ਆ ਸਾਡੇ ਵਾਲੀ ਐਡੀ ਹੋਈ ਆ ਤੁਹਾਡੇ ਨਾਲ।
40 ਇੰਚੀ।
ਪਰ ਮੈਂ ਤਾਂ ਦੇਖਦੀ
ਮੈਂ ਅਗਰਬੱਤੀ ਭੁੱਲਿਆ, ਮੈਂ ਲੈ ਕੇ ਖਤਮ ਹੋਈਆਂ ਪਈਆਂ, ਮੈਂ ਕਿਹਤੋਂ ਮੰਗਾਉਣਾ?
ਸਮਾਰਟ ਟੀਵੀ 'ਚ ਪਰ ਫਿਰ ਵਾਈਫਾਈ ਚਾਹੀਦਾ, ਉਹ ਹੋਣਾ ਨਹੀਂ ਹੈਗਾ।
ਸਵੇਰੇ ਲਿਆਉਣੀ।
ਉਧਰ ਵੀ ਵਾਈਫਾਈ।
ਅੱਡੀ ਤੋਂ ਮਿਲੂ ਜਾ।
ਪਤਾ ਨਹੀਂ ਕਿ ਕਿੰਨੇ ਕੁ ਦਾ।
ਆ ਮੇਰੇ ਕੋਲ
ਪੁੱਛਿਆ ਹੈਗਾ ਵੀ ਕਿਹੜਾ ਵਾਈਫਾਈ, ਉਹ ਵੀ ਨਾ ਕਹਿੰਦਾ।
ਏਅਰਟੈਲ ਦਾ ਲਵਾ ਲਓ। ਕੀ ਕੀ ਮੰਗਾਇਆ? ਮੈਂ ਵੀ ਲੈ ਕੇ ਆਉਣਾ।
ਅਗਰਬੱਤੀ ਮੰਗਾਉਣੀ ਆ।
ਮੈਂ ਕਿਹਾ ਵੀ ਜਿਵੇਂ ਬਾਅਦ ਚੋਂ ਵੀ
ਅਗਰਬੱਤੀ।
ਮੈਂ ਲੈ ਕੇ ਆਵਾਂ?
ਸਾਲ ਤੋਂ ਬਾਅਦ ਕਹਿੰਦਾ ਵੀ ਉਹ ਤਾਂ ਚਾਹੇ ਮਹੀਨੇ ਮਹੀਨੇ ਕਰਾਈ ਜਾਵੇ ਵੀ ਜੇ ਸਾਲ
50 ਰੁਪਏ ਦਾ ਡੱਬਾ ਲਿਆਈ।
ਠੀਕ ਆ ਪਾਪਾ।
ਹਾਂਜੀ, ਇੱਥੇ ਹੋ ਗਿਆ ਸੀਗਾ 9 ਦਾ ਟਾਈਮ ਹੋ ਗਿਆ ਸੀਗਾ। ਬਿੰਦਰ ਚਲੇ ਗਈ ਸੀਗੀ। ਬਿੰਦਰ ਆਈ ਸੀ 6 ਕੁ ਵਜੇ। 6 ਕੁ ਵਜੇ ਬਿੰਦਰ ਆਈ ਸੀਗੀ ਨਾ, 6, 6:30 ਵਜੇ ਆਈ ਸੀਗੀ, ਫਿਰ 8:30 ਵਜੇ ਚਲੇ ਗਈ ਸੀਗੀ। ਉਹਦਾ ਵੀਰਾ ਉੱਥੇ ਤੱਕ ਛੱਡ ਆਇਆ ਸੀਗਾ ਅਤੇ ਫਿਰ ਉਹਨੂੰ ਛੁੱਟੀਆਂ ਹੋਈਆਂ ਹੋਈਆਂ ਸੀਗੀਆਂ ਸੰਡੇ ਸੈਚਰਡੇ, ਤਾਂ ਕਰਕੇ ਫਿਰ ਉਹ ਆ ਜਾਂਦੀ ਹੁੰਦੀ ਆ। ਅਤੇ ਫਿਰ ਮਿਲਣ ਆਈ ਸੀਗੀ। ਕੱਲ੍ਹ ਆਉਣਾ ਸੀ ਵਿਚਾਰੀ ਨੇ, ਕੱਲ੍ਹ ਅਸੀਂ ਫਿਰ ਬਾਠਾਂ ਨੂੰ ਚਲੇ ਗਏ ਸੀਗੇ ਹੱਥ ਹੌਲਾ ਕਰਵਾਉਣ, ਫਿਰ ਅੱਜ ਆਈ ਸੀਗੀ। ਅਤੇ ਬਾਕੀ ਇੱਥੇ ਹੁਣ ਅਸੀਂ ਲੱਗੇ ਸੀਗੇ ਰਾਈਸ ਬਣਾਉਣ। ਮੈਂ ਕਿਹਾ ਚਲੋ ਰਾਈਸ ਬਣਾ ਲੈਂਦੇ ਹਾਂ, ਅਤੇ ਸਹਿਜ ਦੇ ਪਾਪਾ ਨੇ ਆਲੂ ਪਿਆਜ਼ ਇੱਥੇ ਕਟਿੰਗ ਕਰਤੇ ਸੀਗੇ, ਕਿਉਂਕਿ ਇੱਥੇ ਨਾ ਮੇਰੇ ਨੈੱਕ 'ਚ ਪੇਨ ਬਹੁਤ ਜ਼ਿਆਦਾ ਹੋਣ ਲੱਗ ਗਈ ਸੀ। ਪਤਾ ਨਹੀਂ ਤਾਂ ਮੈਂ ਗਲਤੀ ਕਰਤੀ ਉੱਥੇ, ਮੈਂ ਤਾਂ ਕਿਹਾ ਵੀ ਨਹੀਂ ਸੀ, ਮੈਂ ਤਾਂ ਸਿਰਫ ਇੱਕ ਹੱਥ ਵਾਲਾ ਆਪਣੇ ਟਾਈਫਾਇਡ ਦਾ ਕਰਵਾਉਣ ਗਈ ਸੀਗੀ। ਸਹਿਜ ਦੇ ਪਾਪਾ ਨੇ ਉੱਥੇ ਪੜ੍ਹਿਆ ਹੋਇਆ ਦੇਖ ਕੇ ਕਹਿ ਤਾ, ਕਹਿੰਦੇ ਸਰਵਾਈਕਲ ਦੀ ਪ੍ਰੋਬਲਮ ਬਹੁਤ ਆ। ਪਰ ਮੈਨੂੰ ਪਤਾ ਮੇਰੇ ਇੰਨਾ ਜ਼ਿਆਦਾ, ਮੈਂ ਪੈ ਵੀ ਨਹੀਂ ਸਕਦੀ। ਜਦੋਂ ਬਿੰਦਰ ਵੀ ਬੈਠੀ ਸੀ ਉਦੋਂ ਮੇਰੇ ਹੱਡਾਂ ਪੈਰਾਂ 'ਚ, ਸਿਰ 'ਚ ਇੰਨਾ ਦਰਦ ਹੋ ਰਿਹਾ ਸੀਗਾ ਬਹੁਤ ਜ਼ਿਆਦਾ ਹੈ ਨਾ। ਉਸ ਤੋਂ ਬਾਅਦ ਤਾਂ ਮੇਰੀ ਬੱਸ ਹੋ ਗਈ ਸੀਗੀ। ਅਤੇ ਸਹਿਜ ਦੇ ਪਾਪਾ ਕਹਿੰਦੇ ਸੀਗੇ, ਕਹਿੰਦੇ ਮੈਂ ਲਾ ਦਿੰਦਾ ਤੜਕਾ, ਪਰ ਉਹਨਾਂ ਨੇ ਆਲੂ ਪਿਆਜ਼ ਵਗੈਰਾ ਕਟਿੰਗ ਕਰਤੇ ਸੀਗੇ। ਕਹਿੰਦੇ ਲਿਆ ਵੀ ਮੈਂ ਬਣਾ ਦਿੰਦਾ ਰਾਈਸ, ਕੋਈ ਗੱਲ ਨਹੀਂ, ਵੀ ਤੂੰ ਜਾ ਕੇ ਪੈ ਜਾ। ਮੈਂ ਕਿਹਾ ਨਹੀਂ, ਮੇਰੇ ਪਏ ਤੋਂ ਉਦੋਂ ਜ਼ਿਆਦਾ ਪੇਨ ਹੁੰਦੀ ਆ, ਵੀ ਮੇਰੇ ਤੋਂ ਪੈ ਨਹੀਂ ਹੁੰਦਾ ਹੈਗਾ ਬੈੱਡ ਦੇ ਉੱਤੇ ਹੈ ਨਾ, ਵੀ ਬਹੁਤ ਜ਼ਿਆਦਾ ਗਰਦਨ ਮੇਰੀ ਦੁਖ ਰਹੀ ਆ, ਵੀ ਮੇਰੇ ਤੋਂ ਤਾਂ ਪਏ ਤੋਂ ਤਾਂ ਐਂ ਲੱਗਦਾ ਵੀ ਮੇਰੀ ਵੀ ਟੁੱਟਦੀ ਜਾਂਦੀ ਆ ਗਰਦਨ। ਫਿਰ ਉਸ ਤੋਂ ਬਾਅਦ ਬਸ ਜੀ, ਫਿਰ ਮੈਂ ਇਹਨਾਂ ਨੂੰ ਤੜਕਾ ਲਾ ਦੂੰਗੀ।
ਅਤੇ ਬਾਕੀ ਹਜੇ ਪਤਾ ਨਹੀਂ, ਇੱਕ ਦੋ ਦਿਨ ਦੇਖਦੀ ਹਾਂ ਪ੍ਰੋਬਲਮ। ਪਰ ਮੈਂ ਹੁਣ ਮੈਡੀਸਨ ਲੈ ਕੇ ਆਈ, ਉਹ ਮੈਡੀਸਨ ਚਲੋ ਵਿੱਚ ਆ, ਕਿਉਂਕਿ ਉਹ ਦਰਦਾਂ ਦੀ ਵੀ ਆ ਨਾ। ਜਦੋਂ ਮੈਂ ਮੈਡੀਸਨ ਖਾ ਲੈਂਦੀ ਹਾਂ, ਫਿਰ ਉਹ ਮੇਰੇ ਹਟ ਜਾਂਦਾ ਮਤਲਬ ਕਿ ਦਰਦ। ਫਿਰ ਮੈਡੀਸਨ ਖਾਣ ਤੋਂ ਬਾਅਦ ਰਾਤ ਨੂੰ ਸ਼ਾਇਦ ਪਾਪਾ ਨੇ ਵੀ ਓਇਲ ਜਿਹੜਾ ਦਿੱਤਾ ਹੋਇਆ ਡਾਕਟਰ ਨੇ, ਉਹ ਲਗਾ ਕੇ ਫਿਰ ਸਟੀਮ ਦਿੱਤੀ। ਉਸ ਤੋਂ ਬਾਅਦ ਫਿਰ ਕੀ ਕਹਿੰਦੇ ਹੁੰਦੇ ਨੇ ਵੀ ਮੈਂ ਮੈਡੀਸਨ ਲੈ ਲਈ ਤੀ। ਫਿਰ ਥੋੜ੍ਹੇ ਕੁ ਟਾਈਮ ਬਾਅਦ ਫਿਰ ਮੈਂ ਸੋ ਗਈ ਸੀਗੀ, ਮਤਲਬ ਕਿ ਦਰਦ ਠੀਕ ਟਿਕ ਜੇ ਗਿਆ ਸੀਗਾ। ਅਤੇ ਜਿੰਨਾ ਚਿਰ ਮੈਡੀਸਨ ਦਾ ਅਸਰ ਰਹਿੰਦਾ, ਠੀਕ ਰਹਿੰਦਾ, ਉਸ ਤੋਂ ਬਾਅਦ ਫਿਰ ਦਰਦ ਹੁੰਦਾ ਏ। ਅਤੇ ਇੱਥੇ ਜੀ ਮੈਂ ਓਇਲ ਪਾ ਲਿਆ ਸੀਗਾ, ਓਇਲ ਦੇ ਵਿੱਚ ਪਾ ਲਿਆ ਸੀਗਾ ਜੀਰਾ ਅਤੇ ਮੈਂ ਪਿਆਜ਼ ਅਤੇ ਮਤਲਬ ਕਿ ਆਲੂ ਇਕੱਠੇ ਹੀ ਕਟਿੰਗ ਕਰਤੇ ਸੀਗੇ ਸਹਿਜ ਦੇ ਪਾਪਾ ਨੇ। ਉਹਨਾਂ ਨੂੰ ਇਕੱਠਿਆਂ ਨੂੰ ਤੜਕਾ ਲਾ ਕੇ ਬਸ ਸਿੰਪਲ ਜਿਹੇ ਤਰੀਕੇ ਨਾਲ ਆਪਾਂ ਨੇ ਰਾਈਸ ਬਣਾ ਦੇਣੇ ਆ। ਵਿੱਚ ਮਤਲਬ ਕਿ ਲੂਣ ਮਿਰਚ ਪਾ ਲੈਣਾ ਆਪਣਾ, ਹੈ ਨਾ, ਵੀ ਸਿੰਪਲ ਮੇਰੇ ਬੱਚੇ ਸਿੰਪਲ ਖਾਂਦੇ ਨੇ, ਆਲੂ ਆ ਪਿਆਜ਼ ਵਾਲੇ ਖਾ ਲੈਂਦੇ ਨੇ। ਮਤਲਬ ਕਿ ਜੇ ਮੈਂ ਬੜੀਆਂ ਵਗੈਰਾ ਜਾਂ ਕੁਛ ਮਟਰ ਵਗੈਰਾ ਪਾਵਾਂ, ਉਹ ਬਹੁਤ ਘੱਟ ਖਾ ਕੇ ਖੁਸ਼ ਨੇ, ਹੈ ਨਾ। ਫਿਰ ਅਸੀਂ ਦਹੀਂ ਦੇ ਨਾਲ ਖਾ ਲਏ ਸੀਗੇ। ਅਤੇ ਉਸ ਤੋਂ ਬਾਅਦ ਬਸ ਮੈਂ ਤੜਕਾ ਲਾ ਕੇ ਮੈਂ ਤਾਂ ਜਾ ਕੇ ਫਿਰ ਮੈਨੂੰ ਬਿੰਦਰ ਕਹਿ ਕੇ ਗਈ ਸੀ, ਕਹਿੰਦੀ ਭਾਬੀ ਵੀ ਬੈੱਡ ਤੋਂ ਸਿੱਧੀ ਪੈ ਕੇ ਪਿੱਛੇ ਨੂੰ ਗਰਦਨ ਲਮਕਾ ਕੇ ਪੈ ਜਾ। ਮੈਂ ਥੋੜ੍ਹਾ ਕੁ ਟਾਈਮ ਫਿਰ ਮੈਂ ਤਾਂ ਜਾ ਕੇ ਇੱਥੇ ਆਪਣਾ ਜਿੰਨਾ ਕੁ ਸੀਗਾ ਕੰਮ ਨਿਬੇੜ ਕੇ ਮੈਂ ਤਾਂ ਜਾ ਕੇ ਪੈ ਗਈ ਸੀਗੀ, ਕਿਉਂਕਿ ਮੇਰੇ ਤੋਂ ਨਹੀਂ ਸੀ ਹੋ ਰਿਹਾ, ਇੰਨਾ ਜ਼ਿਆਦਾ ਦਰਦ ਸੀ ਨਾ, ਬਹੁਤ ਜ਼ਿਆਦਾ ਦਰਦ ਸੀਗਾ। ਪਤਾ ਹੀ ਨਹੀਂ, ਮੈਂ ਤਾਂ ਪੰਗਾ ਲੈ ਲਿਆ, ਮੈਂ ਤਾਂ ਬਹੁਤ ਬੜਾ ਪੰਗਾ ਲੈ ਲਿਆ। ਮੈਨੂੰ ਤਾਂ ਹੁਣ ਟੈਨਸ਼ਨ ਲੱਗੀ ਪਈ ਆ ਵੀ ਕਿਤੇ ਇੱਕਣੇ ਨਾ ਹੋ ਜਾਵੇ, ਹੈ ਨਾ। ਝੱਲ ਨਹੀਂ ਹੁੰਦਾ ਦਰਦ, ਪਹਿਲਾਂ ਹੀ ਨਹੀਂ ਸੀ ਝੱਲ ਹੁੰਦਾ, ਕਿਉਂਕਿ ਪਹਿਲਾਂ ਚਲੋ ਇੰਨਾ ਸੀਗਾ ਵੀ ਹਟ ਜਾਂਦਾ ਹੁੰਦਾ ਸੀ। ਹੁਣ ਤਾਂ ਕਈ ਦਿਨ ਜਿੱਦਣ ਦੀ ਆ ਕਰਵਾ ਕੇ ਆਈ ਹਾਂ, ਬਹੁਤ ਜ਼ਿਆਦਾ ਦਰਦ ਹੋ ਰਿਹਾ ਏ। ਅਤੇ ਉਸ ਤੋਂ ਬਾਅਦ ਜੀ ਆਪਾਂ ਨੇ ਤੜਕਾ ਲਾ ਤਾ ਸੀਗਾ ਅਤੇ ਨਾਲ ਦੀ ਨਾਲ ਮੈਂ ਰਸੋਈ ਵੀ ਸਾਫ਼ ਕਰਦੀ ਸੀਗੀ, ਪਰ ਸਹਿਜ ਦੇ ਪਾਪਾ ਗਾਲਾਂ ਕੱਢੀ ਜਾਂਦੇ ਸੀ, ਕਹਿੰਦੇ ਤੂੰ ਜਾ ਨਹੀਂ ਸਕਦੀ, ਪਿੱਛੇ ਖੜ੍ਹੇ ਸੀਗੇ ਸਹਿਜ ਦੇ ਕੋਲ, ਕਹਿੰਦੇ ਤੂੰ ਜਾ ਨਹੀਂ ਸਕਦੀ ਵੀ ਮੈਂ ਆਪੇ ਕਰ ਲੈਣਾ, ਵੀ ਤੂੰ ਜਾ, ਮੈਂ ਦੇਖ ਵੀ ਆਪੇ ਕਰ ਦੇਣਾ ਸਾਫ਼, ਹੈ ਨਾ। ਮੈਨੂੰ ਐਂ ਸੀਗਾ ਵੀ ਸਵੇਰੇ ਉੱਠ ਕੇ ਫਿਰ ਬੱਚੇ ਸਕੂਲ ਤੋਰਨੇ ਆ, ਕਿਉਂਕਿ ਤੁਹਾਨੂੰ ਪਤਾ ਸਵੇਰੇ ਸਵੇਰੇ ਜੇ ਕਿਚਨ ਗੰਦਾ ਹੋਵੇ ਨਾ, ਫਿਰ ਬਹੁਤ ਮਤਲਬ ਕਿ ਉਹ ਹੁੰਦਾ। ਪਰ ਜਿਹੜੇ ਰੋਟੀ ਆਹ ਰਾਈਸ ਵਗੈਰਾ ਖਾਧੇ ਸੀਗੇ, ਜਿਹੜੇ ਬਰਤਨ ਸੀਗੇ ਦੋ ਕੁ, ਉਹ ਫਿਰ ਸਹਿਜ ਦੇ ਪਾਪਾ ਨੇ ਧੋਤੇ ਸੀਗੇ। ਮੈਂ ਪਹਿਲਾਂ ਸਾਰੇ ਹੁਣ ਆਪਣਾ ਧੋ ਲਏ ਸੀਗੇ ਬਰਤਨ ਵਗੈਰਾ, ਹੈ ਨਾ। ਇੱਥੇ ਬਸ ਮੈਂ ਸਿੰਪਲ ਜਿਹਾ ਤੜਕਾ ਲਾ ਕੇ ਇਹਨਾਂ ਨੂੰ ਰਾਈਸ ਨੂੰ ਬਣਾ ਕੇ ਰੱਖ ਗਈ ਸੀਗੀ। ਬਾਅਦ 'ਚ ਫਿਰ ਸਹਿਜ ਦੇ ਪਾਪਾ ਹੀ ਅੰਦਰ ਲੈ ਆਏ ਸੀਗੇ, ਉਹਨਾਂ ਨੇ ਅੰਦਰ ਲਿਆ ਕੇ ਰੱਖੇ, ਉਹਨਾਂ ਨੇ ਫਿਰ ਬੱਚਿਆਂ ਨੂੰ ਪਾ ਕੇ ਦਿੱਤੇ, ਹੈ ਨਾ। ਮਤਲਬ ਇਕੱਠੇ ਬੈਠ ਕੇ ਫਿਰ ਉੱਥੇ ਬੈਠ ਕੇ ਖਾਧੇ ਅਸੀਂ। ਅਤੇ ਬਾਕੀ ਇੱਕ ਮੇਰੀ ਸਿਸਟਰ ਦਾ ਕਮੈਂਟ ਆਇਆ ਸੀਗਾ, ਉਹ ਕਹਿੰਦੇ ਦੀਦੀ ਤੁਹਾਡੇ ਵਾਲ ਵੀ ਜਿਹੜੇ ਬਹੁਤ ਸ਼ਾਈਨ ਕਰਦੇ ਆ, ਵੀ ਤੁਸੀਂ ਕੀ ਕਰਵਾਇਆ ਹੋਇਆ। ਉਹਨਾਂ ਦਾ ਨਾਂ ਹੈਗਾ ਰਮਨਦੀਪ ਕੌਰ ਬਰਾੜ। ਮੈਂ ਤਾਂ ਜੀ ਸਾਲ ਹੋ ਗਿਆ ਮੈਨੂੰ, ਹਾਂਜੀ, ਇੱਕ ਸਾਲ ਹੋ ਗਿਆ। ਮੈਂ ਕੈਰਾਟਿਨ ਕੈਰਾ ਸਮੂਥ ਕਰਵਾਈ ਸੀਗੀ ਇੱਕ ਸਾਲ ਪਹਿਲਾਂ ਅਤੇ ਨਾਲੇ ਕਰਵਾਇਆ ਸੀਗਾ ਮੈਂ ਕਲਰ। ਉਹਦੇ ਕਰਕੇ ਵੀ ਕਲਰ ਕਰਕੇ ਨਾ ਫਿਰ ਵਾਲ ਸ਼ਾਈਨਿੰਗ ਕਰਦੇ ਨੇ। ਅਤੇ ਬਾਕੀ ਮੇਰੇ ਵੈਸੇ ਵੀ ਵਾਲ ਇੱਦਾਂ ਦੇ ਹੀ ਨੇ ਸ਼ੁਰੂ ਤੋਂ ਹੀ, ਵੀ ਮਤਲਬ ਕਿ ਮੇਰੇ ਵਾਲ ਨਾ ਸਟੇਟ ਵਾਲ ਨੇ ਜ਼ਿਆਦਾਤਰ, ਵੀ ਕਰਲੀ ਵਾਲ ਨਹੀਂ ਹੈਗੇ। ਅਤੇ ਇੱਥੇ ਅਵੀਜੋਤ ਦੇਖੋ ਸੰਗਣ ਲੱਗਿਆ ਹੋਇਆ ਸੀਗਾ। ਇੱਥੇ ਹੋ ਗਿਆ ਸੀਗਾ 9, 9:15 ਦਾ ਟਾਈਮ ਹੋ ਗਿਆ ਸੀਗਾ। ਅਸੀਂ ਲੱਗੇ ਸੀਗੇ ਰਾਈਸ ਖਾਣ, 9:15, 9:30 ਦਾ ਹੋ ਗਿਆ ਸੀਗਾ। ਸਹਿਜ ਦੇ ਪਾਪਾ ਲੱਸੀ ਵਗੈਰਾ ਕਹਿੰਦੇ ਪੀਣੀ ਆ ਵੀ ਹੈ ਨਾ, ਉਹ ਨਮਕ ਵਗੈਰਾ ਲੱਸੀ 'ਚ ਪਾ ਰਹੇ ਸੀਗੇ। ਰਾਈਸ ਲਿਆ ਕੇ ਰੱਖਤੇ ਸੀਗੇ ਉਹਨਾਂ ਨੇ। ਇੱਥੇ ਅਸੀਂ ਨੀਚੇ ਬੈਠ ਕੇ ਖਾਣਾ ਦਾਣਾ ਖਾਂਦੇ ਹਾਂ ਅਤੇ ਉਹਨੇ ਲਿਆ ਕੇ ਰੱਖਤੇ ਸੀਗੇ, ਬਟ ਹਜੇ ਕੱਪੜਾ ਲੀੜਾ ਵਿਛਾਉਣਾ ਸੀਗਾ ਜਿੱਥੇ ਬੈਠਣਾ ਸੀ। ਆਹ ਦੇਖੋ, ਅਵੀ ਨੂੰ ਮੈਂ ਬਾਰ-ਬਾਰ ਤੰਗ ਕਰੀ ਜਾਂਦੀ ਸੀਗੀ, ਉਹਦੀ ਵੀਡੀਓ ਬਣਾਉਂਦੀ ਸੀ, ਲੁਕੀ ਜਾਂਦਾ ਸੀਗਾ। ਇੱਥੇ ਮੈਂ ਸਹਿਜ ਨੂੰ ਕਹਿ ਰਹੀ ਸੀਗੀ, ਮੈਂ ਕਿਹਾ ਸਹਿਜ, ਤੂੰ ਮੈਨੂੰ ਬਹੁਤ ਟੈਨਸ਼ਨ ਦਿੱਤੀ ਹੋਈ ਆ, ਵੀ ਦੇਖ ਲਾ 4 ਨੰਬਰ ਦੀ ਹੈ ਨਾ ਐਨਕ ਲੱਗ ਗਈ, ਵੀ ਤੂੰ ਜੇ ਆਪਣਾ ਧਿਆਨ ਰੱਖੇ, ਤੂੰ ਹੈ ਨਾ ਗਰੀਨ ਵੈਜੀਟੇਬਲ ਖਾਵੇਂ ਤਾਂ ਤੂੰ ਕਿਉਂ ਆਹ ਪ੍ਰੋਬਲਮ ਨਾ ਆਵੇ ਤੈਨੂੰ, ਵੀ ਜਿਹੜੀਆਂ ਤੈਨੂੰ ਪ੍ਰੋਬਲਮ ਆ ਰਹੀਆਂ ਨੇ। ਮੈਨੂੰ ਸਮਝਾ ਰਹੀ ਸੀਗੀ। ਮੈਂ ਕਿਹਾ ਵੀ ਦੇਖ ਲੈ, ਮੈਂ ਇੱਥੇ ਇੰਨੀ ਜ਼ਿਆਦਾ ਪੇਨ 'ਚ ਸੀ ਨਾ, ਮੈਂ ਰੋ ਰਹੀ ਸੀਗੀ ਇੱਥੇ ਪਈ, ਵੀ ਮੈਂ ਇੰਨਾ ਦਰਦ ਹੋ ਰਿਹਾ ਸੀਗਾ, ਮੈਂ ਰੋਣ ਲੱਗ ਗਈ ਸੀਗੀ। ਮੈਂ ਕਿਹਾ ਸਹਿਜ, ਵੀ ਮੈਂ ਦੇਖ ਕਿੰਨੀ ਪੇਨ ਕੱਟ ਰਹੀ ਹਾਂ। ਮੈਂ ਕਿਹਾ ਵੀ ਜੇ ਖੁਰਾਕ ਖਾਧੀ ਹੋਊਗੀ ਬੰਦਾ ਨਾ ਸਹੀ, ਵੀ ਆਪਣਾ ਵੀ ਆਪਾਂ ਨੂੰ ਕੋਈ ਦੁੱਖ ਵੀ ਨਹੀਂ ਨੇੜੇ ਆਉਂਦਾ ਹੈਗਾ, ਵੀ ਤੂੰ ਆਪਣੇ ਆਪ ਦੀ ਹੁਣ ਤੋਂ ਕੇਅਰ ਕਰਨ ਲੱਗ ਜਾ ਪੁੱਤ, ਵੀ ਤੂੰ ਵੀ ਹੈ ਨਾ ਬੜੀ ਹੋਣਾ, ਵੀ ਤੈਨੂੰ ਜੇ ਤੂੰ ਬਾਹਰ ਵੀ ਜਾਊਂਗੀ, ਕਿਤੇ ਵੀ ਜਾਊਂਗੀ, ਇਕੱਲੇ ਨੇ ਆਪਣਾ ਆਪ ਸਾਰਾ ਕੁਝ ਦੇਖਣਾ ਪੈਂਦਾ ਹੈ ਨਾ, ਵੀ ਇਕੱਲੇ ਬੰਦੇ ਨੂੰ ਔਖਾ ਬਹੁਤ ਹੋ ਜਾਂਦਾ, ਵੀ ਤੂੰ ਉਹ ਕਰਕੇ ਰੱਖ ਵੀ ਆਪਣਾ ਧਿਆਨ ਦੇ। ਇੱਥੇ ਅਵੀਜੋਤ ਲਗਾ ਕੇ ਦੇਖਣ ਲੱਗਿਆ ਸੀਗਾ। ਮੈਂ ਕਿਹਾ ਥੱਪੜ ਲਾ ਦੂੰਗੀ, ਵੀ ਲਾਉਣੀ ਨਹੀਂ ਹੈਗੀ, ਵੀ ਤੂੰ ਕਿਉਂ ਲਾਉਣਾ ਹੈ ਨਾ, ਵੀ ਇਹ ਤਾਂ ਚੱਲ ਪ੍ਰੋਬਲਮ ਆ। ਬਾਕੀ ਜੀ ਮਿਲਦੇ ਆ ਕੱਲ੍ਹ ਨੂੰ ਨਿਊ ਵਲੋਗ ਨਾਲ, ਨਵੀਂ ਸ਼ੁਰੂਆਤ ਨਾਲ। ਓਕੇ ਜੀ, ਬਾਏ ਬਾਏ, ਗੁੱਡ ਨਾਈਟ।